ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Punjabi Lishkara ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਗੱਲ ਕਰਾਂਗੇ ਜੀ ਕੱਦੂ ਦੀਆਂ ਵੇਲਾਂ ਬਾਰੇ ਤੇ ਕਾਲੀ ਤੋਰੀ ਬਾਰੇ। ਇਹ ਜਿਹੜੀਆਂ ਦੋਵੇਂ ਸਬਜ਼ੀਆਂ ਹੁੰਦੀਆਂ ਨੇ, ਜ਼ਿਆਦਾਤਰ ਦੇਖਦੇ ਆਂ ਵੀ ਇਹਨਾਂ ਦੇ ਉੱਪਰ ਫਲ ਲੱਗ ਕੇ ਸੁੱਕ ਜਾਂਦਾ ਹੈ ਜਾਂ ਫਲ ਬਣ ਕੇ ਉਹ ਡਿੱਗ ਜਾਂਦੇ ਨੇ। ਤੇ ਅੱਜ ਆਪਾਂ ਤੁਹਾਨੂੰ ਉਹਦਾ ਦੱਸਾਂਗੇ ਹੱਲ ਤੇ ਕਾਰਨ ਵੀ ਦੱਸਾਂਗੇ ਵੀ ਇਹ ਕਾਹਤੋਂ ਡਿੱਗਦੇ ਨੇ। ਤੇ ਤੁਸੀਂ ਜਿਹੜੀ ਆ ਚੀਜ਼ ਮੇਰੇ ਹੱਥ ਦੇ ਵਿੱਚ ਦੇਖ ਰਹੇ ਹੋ, ਇਹ ਬਹੁਤ ਹੀ ਵਧੀਆ ਤਰੀਕਾ ਹੈ ਤੇ ਅਜਮਾਇਆ ਹੋਇਆ ਤਰੀਕਾ ਹੈ। ਇਹਦੇ ਨਾਲ ਜਿਹੜੀਆਂ ਆਪਣੀਆਂ ਵੇਲਾਂ ਨੇ, ਇਹ ਬਿਲਕੁਲ ਫਲ ਨਾਲ ਭਰ ਜਾਣਗੀਆਂ ਤੇ ਜਿੰਨੀ ਮਰਜ਼ੀ ਸਬਜ਼ੀ ਵਰਤੀ ਜਾਏ, ਉਹ ਤੁਹਾਡੇ ਕੋਲ ਸਬਜ਼ੀ ਨਹੀਂ ਮੁੱਕਣੀ। ਤੇ ਜਿਹੜਾ ਇਹਦਾ ਮੇਨ ਕਾਰਨ ਹੁੰਦਾ ਜੀ, ਉਹ ਵੀ ਤੁਹਾਨੂੰ ਦੱਸਨੇ ਆ। ਜਿਵੇਂ ਆਪਾਂ ਦੇਖ ਸਕਦੇ ਹਾਂ ਵੀ ਇਹਨਾਂ ਵੇਲਾਂ ਦੇ ਉੱਪਰ ਜਿਹੜੇ ਫੁੱਲ ਲੱਗਦੇ ਨੇ, ਇੱਕ ਫੁੱਲ ਹੁੰਦਾ ਜੀ ਮੇਲ ਫੁੱਲ ਤੇ ਇੱਕ ਹੁੰਦਾ ਜੀ ਫੀਮੇਲ ਫੁੱਲ। ਤੇ ਉਹ ਜਿਹੜੇ ਫੁੱਲ ਲੱਗਦੇ ਨੇ, ਉਹਦੇ ਵਿੱਚ ਦੇਖਦੇ ਹਾਂ ਵੀ ਜਿਹੜਾ ਫੀਮੇਲ ਫੁੱਲ ਹੁੰਦਾ, ਉਹਦੇ ਥੱਲੇ ਛੋਟਾ ਜਿਹਾ ਫਲ ਬਣਿਆ ਹੁੰਦਾ ਤੇ ਜਿਹੜਾ ਮੇਲ ਫੁੱਲ ਹੁੰਦਾ, ਉਹ ਆਮ ਸਿੰਪਲ ਹੀ ਫੁੱਲ ਬਣਿਆ ਹੁੰਦਾ, ਉਸ ਦੇ ਥੱਲੇ ਕੁਛ ਨਹੀਂ ਹੁੰਦਾ। ਤੇ ਇਹਨਾਂ ਦਾ ਜਿਹੜਾ ਕਾਰਨ ਹੁੰਦਾ ਜੀ, ਜਿਵੇਂ ਫਲ ਬਣਦਾ, ਉਹ ਇਹ ਦੋਵੇਂ ਫੁੱਲਾਂ ਦੇ ਰਾਹੀਂ ਬਣਦਾ ਤੇ ਉਹ ਬਣਦਾ ਜੀ ਜਿਵੇਂ ਇਹਨਾਂ ਦੀ ਆਪਣਾ ਪਰਾਗਣ ਕਿਰਿਆ ਰਾਹੀਂ। ਜਿਹੜੀ ਪਰਾਗ ਦੀ ਕਿਰਿਆ ਹੁੰਦੀ ਹੈ, ਉਹ ਜਾਂ ਛੋਟੇ ਛੋਟੇ ਜੀਵ ਜਾਂ ਮਧੂ ਮੱਖੀ ਤੇ ਜਾਂ ਹਵਾ ਦੁਆਰਾ ਹੁੰਦਾ। ਤੇ ਜਿਹੜਾ ਪਰਾਗ ਦੀ ਕਿਰਿਆ ਉਹ ਸਹੀ ਨਹੀਂ ਹੁੰਦੀ ਤੇ ਇਸ ਕਰਕੇ ਜਿਹੜੇ ਆਪਣੀਆਂ ਵੇਲਾਂ ਹੁੰਦੀਆਂ ਨੇ, ਇਹਨਾਂ ਤੇ ਫਲ ਨਹੀਂ ਬਣਦਾ ਜਾਂ ਫਲ ਪੂਰਾ ਬਣ ਕੇ ਤਿਆਰ ਨਹੀਂ ਹੁੰਦਾ ਤਾਂ ਪਹਿਲੇ ਹੀ ਡਿੱਗ ਜਾਂਦਾ। ਤੇ ਆਪਾਂ ਤੁਹਾਨੂੰ ਦੱਸਾਂਗੇ ਤਰੀਕਾ ਵੀ ਜਿਹੜਾ ਇਹ ਆਪਣੇ ਹੱਥ ਦੇ ਵਿੱਚ ਤੁਸੀਂ ਕੌਲੀ ਦੇਖ ਰਹੇ ਹੋ, ਇਹ ਫੜੀ ਹੋਈ ਹੈ ਤੇ ਇਹਦੇ ਵਿੱਚ ਜਿਹੜਾ ਬਹੁਤ ਹੀ ਵਧੀਆ ਕਾਰਗਰ ਤਰੀਕਾ ਹੈ। ਤੇ ਜਦੋਂ ਆਪਾਂ ਇਹ ਵਰਤਾਂਗੇ ਤਾਂ ਆਪਣੀਆਂ ਜਿਹੜੀਆਂ ਵੇਲਾਂ ਨੇ, ਇਹ ਪੂਰੀਆਂ ਫਲ ਨਾਲ ਭਰ ਜਾਣਗੀਆਂ ਤੇ ਜਿੰਨੀ ਮਰਜ਼ੀ ਸਬਜ਼ੀ ਵਰਤੀ ਜਾਏ, ਉਹ ਸਬਜ਼ੀ ਨਹੀਂ ਮੁੱਕਣੀ। ਤੇ ਇੱਕ ਤਰੀਕਾ ਹੋਰ ਹੈ, ਦੋ ਤਰੀਕੇ ਵਰਤਣੇ ਨੇ। ਉਹ ਇਹ ਤੁਸੀਂ ਮੇਰੇ ਹੱਥ ਦੇ ਵਿੱਚ ਦੇਖ ਰਹੇ ਹੋ, ਇਹ ਚੀਜ਼ ਹੈ, ਇਹਦੇ ਬਾਰੇ ਆਪਾਂ ਬਾਅਦ ਚ ਦੱਸਦੇ ਹਾਂ, ਪਹਿਲਾਂ ਕਰਦੇ ਹਾਂ ਆਪਾਂ ਇਹਦੇ ਬਾਰੇ ਗੱਲ। ਤੇ ਇਹ ਜਿਹੜੀ ਚੀਜ਼ ਹੈ ਜੀ, ਇਹ ਆਪਾਂ ਲਿਆ ਜੀ, ਆਪਾਂ ਖੰਡ ਘੋਲੀ ਹੈ, ਇਹਦੇ ਵਿੱਚ ਮਿੱਠਾ ਪਾਣੀ ਲਿਆ ਹੋਇਆ ਤੇ ਪਾਣੀ ਲੈ ਕੇ 2 ਕੁ ਚਮਚੇ ਇਹਦੇ ਵਿੱਚ ਘੋਲ ਕੇ ਤੇ ਆਪਾਂ ਤੁਹਾਨੂੰ ਦੱਸਦੇ ਹਾਂ ਤਰੀਕਾ ਇਹਨੂੰ ਵਰਤਣ ਦਾ ਵੀ ਕਿਵੇਂ ਵਰਤਣਾ ਹੈ ਤੇ ਜਿਹੜਾ ਆਪਾਂ ਨੂੰ ਇਹ ਆਪਣੀਆਂ ਵੇਲਾਂ ਨੇ, ਇਹਨਾਂ ਤੋਂ ਲਾਭ ਮਿਲ ਸਕੇ ਤੇ ਆਪਾਂ ਇਹ ਤੋਂ ਪੂਰੀ ਸਬਜ਼ੀ ਲੈ ਸਕੀਏ। ਤੇ ਆਜੋ ਜੀ, ਫਿਰ ਤੁਹਾਨੂੰ ਦੱਸਦੇ ਹਾਂ ਵੀ ਇਹਨੂੰ ਵਰਤਣ ਦਾ ਤਰੀਕਾ, ਉਹ ਤਰੀਕਾ ਕਿਵੇਂ ਵਰਤਣਾ ਹੈ। ਤੇ ਆਜੋ ਜੀ। ਤਾਂ ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਇਹ ਵੇਲਾਂ ਦੇ ਉੱਪਰ ਇਸ ਤਰ੍ਹਾਂ ਜਿਹੜੇ ਫੁੱਲ ਨੇ ਖਿੜੇ ਹੋਏ ਨੇ ਤੇ ਜਿਹੜੇ ਇਹ ਫੁੱਲ ਨੇ ਇਹ ਸਵੇਰ ਦੇ ਟਾਈਮ ਖਿੜਦੇ ਨੇ ਤੇ ਜਦੋਂ ਬਾਅਦ ਦੇ ਵਿੱਚ ਧੁੱਪ ਚੜ੍ਹ ਜਾਂਦੀ ਹੈ ਤੇ ਜਿਹੜੇ ਇਹ ਫੁੱਲ ਨੇ ਮੁਰਝਾ ਜਾਂਦੇ ਨੇ। ਤੇ ਆਪਾਂ ਦੇਖਦੇ ਹਾਂ ਵੀ ਜਿਹੜੇ ਇਹ ਫੁੱਲ ਜਦੋਂ ਖਿੜੇ ਹੁੰਦੇ ਨੇ ਤੇ ਜਿਹੜਾ ਸਵੇਰ ਦਾ ਟਾਈਮ ਹੁੰਦਾ ਹੈ, ਤਕਰੀਬਨ 9 ਵਜੇ ਤੋਂ ਪਿੱਛੇ ਪਿੱਛੇ ਲਾ ਲਓ, ਤੇ ਜਿਹੜੇ ਇਹ ਛੋਟੇ ਜੀਵ ਹੁੰਦੇ ਨੇ, ਜਿਵੇਂ ਆਪਾਂ ਕਿਹਾ ਵੀ ਮਧੂ ਮੱਖੀ ਜਾਂ ਹੋਰ ਛੋਟੇ ਛੋਟੇ ਕੀੜੇ ਹੁੰਦੇ ਨੇ, ਜੀਵ ਹੁੰਦੇ ਨੇ, ਤਾਂ ਉਹ ਸਵੇਰੇ ਸਵੇਰੇ ਇਸ ਦੇ ਉੱਪਰ ਆ ਕੇ ਬੈਠਦੇ ਨੇ। ਤਾਂ ਜਿਹੜੀ ਆਪਾਂ ਦੱਸਿਆ ਸੀ ਪਰਾਗ ਦੀ ਕਿਰਿਆ ਉਹ ਹੁੰਦੀ ਹੈ ਤੇ ਉਹ ਇਹਦੇ ਤੋਂ ਬੈਠ ਕੇ ਫਿਰ ਜਿਹੜਾ ਫੀਮੇਲ ਫੁੱਲ ਹੁੰਦਾ, ਜਿਵੇਂ ਮੇਲ ਫੁੱਲ ਹੈ, ਪਰਾਗਣ ਕਿਰਿਆ ਉਹ ਪੂਰੀ ਹੋ ਜਾਂਦੀ ਹੈ ਤੇ ਉਦੋਂ ਬਾਅਦ ਜਿਹੜਾ ਫਲ ਬਣਦਾ ਹੈ। ਤੇ ਇਹਦਾ ਕਾਰਨ ਮੇਨ ਇਹੀ ਹੁੰਦਾ ਵੀ ਜਿਵੇਂ ਜਿਹੜੇ ਕਈ ਵਾਰਾਂ ਜਿਹੜੇ ਛੋਟੇ ਜੀਵ ਨੇ, ਇਹ ਜਿਹੜੇ ਆਪਣੇ ਫੁੱਲਾਂ ਤੇ ਨਹੀਂ ਹੁੰਦੇ ਤੇ ਜਿਹੜੀ ਉਹ ਪਰਾਗ ਦੀ ਕਿਰਿਆ ਹੈ, ਉਹ ਪੂਰੀ ਨਹੀਂ ਹੁੰਦੀ ਤੇ ਤਾਂ ਹੀ ਆਪਣਾ ਫਲ ਨਹੀਂ ਬਣਦਾ। ਤੇ ਜਿਹੜਾ ਆਪਾਂ ਹੱਥ ਦੇ ਵਿੱਚ ਜਿਹੜਾ ਤੁਹਾਨੂੰ ਦਿਖਾਇਆ ਕੌਲੀ ਦੇ ਵਿੱਚ ਫਾਰਮੂਲਾ, ਇਹ ਫਾਰਮੂਲਾ ਇਸੇ ਕਰਕੇ ਹੀ ਆਪਾਂ ਵਰਤਣਾ ਹੈ ਵੀ ਜਿਹੜੇ ਇਹ ਮਧੂ ਮੱਖੀ ਹੈ ਜਾਂ ਛੋਟੇ ਜੀਵ ਨੇ, ਆਪਣੇ ਫੁੱਲਾਂ ਤੇ ਜਿੰਨੇ ਜ਼ਿਆਦਾ ਆਉਣਗੇ, ਬੈਠਣਗੇ ਤੇ ਪਰਾਗ ਪ੍ਰਕਿਰਿਆ ਪੂਰੀ ਹੋਊਗੀ ਤੇ ਉਦੋਂ ਬਾਅਦ ਜਿਹੜੇ ਆਪਣੇ ਫਲ ਨੇ ਆਪਾਂ ਨੂੰ ਮਿਲ ਸਕਣਗੇ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਉਹੀ ਤਰੀਕਾ ਇਹਨੂੰ ਵਰਤਣ ਦਾ ਵੀ ਉਹ ਕਿਵੇਂ ਵਰਤਣਾ ਹੈ। ਤੇ ਜਿਹੜੀ ਚੀਜ਼ ਆਪਾਂ ਉਹ ਦਿਖਾਈ ਸੀ, ਉਹਨੂੰ ਬਾਅਦ ਚ ਵਰਤਣ ਦਾ ਤਰੀਕਾ ਦੱਸਦੇ ਹਾਂ। ਤੇ ਆਪਾਂ ਕੀ ਕਰਨਾ ਹੈ, ਜਿਵੇਂ ਆਪਾਂ ਦਿਖਾ ਰਹੇ ਹਾਂ ਵੀ ਕੌਲੀ ਦੇ ਵਿੱਚ ਆਪਾਂ ਇਹ ਬਣਾਇਆ ਹੋਇਆ ਘੋਲ, ਖੰਡ ਪਾ ਕੇ ਪਾਣੀ ਦੇ ਵਿੱਚ 2 ਕੁ ਚਮਚੇ ਪਾ ਲੈਣਾ ਤੇ ਉਹਨੂੰ ਬਣਾ ਲੈਣਾ। ਤੇ ਜਿਹੜਾ ਤੁਸੀਂ ਦੇਖ ਸਕਦੇ ਹੋ, ਇਹ ਜ਼ਿਆਦਾਤਰ ਆਪਣੇ ਘਰਾਂ ਦੇ ਵਿੱਚ ਜਿਹੜੀ ਬੂਰ ਵਾਲਾ ਝਾੜੂ ਹੁੰਦਾ, ਇੱਕ ਸੀਖਾਂ ਵਾਲਾ ਝਾੜੂ ਹੁੰਦਾ, ਇੱਕ ਬੂਰ ਵਾਲਾ ਝਾੜੂ ਹੁੰਦਾ। ਤੇ ਆਪਾਂ ਇਸ ਤਰ੍ਹਾਂ ਇਹਦਾ ਮਤਲਬ ਇੱਕ ਡੱਕਾ ਲੈ ਲੈਣਾ ਆ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਇਸ ਨੂੰ ਲੈ ਕੇ ਇਸ ਤਰ੍ਹਾਂ ਜਿਵੇਂ ਤੁਸੀਂ ਦੇਖ ਰਹੇ ਹੋ, ਆਹ ਕੌਲੀ ਦੇ ਵਿੱਚ ਇਸ ਤਰ੍ਹਾਂ ਡੁਬੋ ਲੈਣਾ ਇਹਨੂੰ। ਤੇ ਜਿਹੜਾ ਆਪਣਾ ਇਹ ਫੁੱਲ ਖਿੜੇ ਹੋਏ ਨੇ, ਇਹਨੂੰ ਇਸ ਤਰ੍ਹਾਂ ਇਸ ਦੇ ਉੱਪਰ ਆਪਾਂ ਲਾ ਦੇਣਾ। ਇਹ ਜਿੰਨੇ ਵੀ ਫੁੱਲ ਨੇ, ਇਹਨਾਂ ਦੇ ਉੱਤੇ ਇਸ ਤਰ੍ਹਾਂ ਡੱਕੇ ਨੂੰ ਇਸ ਦੇ ਵਿੱਚ, ਜਿਵੇਂ ਆਹ ਕੌਲੀ ਦੇ ਵਿੱਚ ਆਪਣਾ ਪਾਣੀ ਹੈ, ਤੇ ਇਸ ਤਰ੍ਹਾਂ ਸਾਰੇ ਫੁੱਲ ਦੇ ਉੱਪਰ ਆਪਾਂ ਇਸ ਨੂੰ ਲਾ ਦੇਣਾ ਹੈ। ਤੇ ਜਦੋਂ ਆਪਾਂ ਇਹ ਜਿੰਨੇ ਫੁੱਲ ਖਿੜੇ ਹੋਣਗੇ ਆਪਣੀਆਂ ਵੇਲਾਂ ਤੇ, ਜਿਵੇਂ ਕਾਲੀ ਤੋਰੀ ਦੇ ਜਾਂ ਕੱਦੂ ਦੇ, ਇਹ ਤਰੀਕਾ ਆਪਾਂ ਵਰਤ ਲਾਂਗੇ। ਸਾਰੇ ਫੁੱਲਾਂ ਦੇ ਉੱਪਰ ਇਹ ਡੱਕਾ ਲੈ ਕੇ ਇਸ ਤਰ੍ਹਾਂ ਭਿਉਂ ਕੇ ਸਾਰਿਆਂ ਦੇ ਉੱਤੇ ਲਾ ਦੇਣਾ ਹੈ। ਤਾਂ ਤੁਸੀਂ ਦੇਖੋਗੇ ਵੀ ਉਦੋਂ ਬਾਅਦ ਜਿਹੜੇ, ਕਿਉਂਕਿ ਇਹ ਮਿੱਠਾ ਹੈ, ਇਸ ਤੇ ਮਧੂ ਮੱਖੀ ਵੀ ਬਹੁਤ ਆਉਂਦੀ ਹੈ ਤੇ ਜੀਵ ਵੀ ਬਹੁਤ ਆਉਂਦੇ ਨੇ। ਤੇ ਜਿਹੜੇ ਉਹ ਛੋਟੇ ਛੋਟੇ ਜੀਵ ਨੇ, ਉਹ ਬਹੁਤ ਜ਼ਿਆਦਾ ਮਤਲਬ ਇਹਨਾਂ ਫੁੱਲਾਂ ਤੇ ਆਉਣਗੇ, ਫਿਰ ਬੈਠ ਕੇ ਉਹ ਦੂਜੇ ਫੀਮੇਲ ਫੁੱਲਾਂ ਤੇ ਬੈਠਣਗੇ ਤੇ ਉਦੋਂ ਬਾਅਦ ਜਿਹੜਾ ਫਲ ਹੈ ਉਹ ਪੂਰਾ ਬਣ ਜੂਗਾ ਤੇ ਆਪਾਂ ਨੂੰ ਇਹ ਵੇਲਾਂ ਜਿਹੜੀਆਂ ਪੂਰਾ ਲਾਭ ਦੇਣਗੀਆਂ ਤੇ ਸਬਜ਼ੀ ਹੈ ਜਿਹੜੀ ਉਹ ਮੁੱਕਣੀ ਨਹੀਂ, ਕਿਉਂਕਿ ਜਿਹੜਾ ਤਰੀਕਾ ਹੈ ਬਹੁਤ ਹੀ ਵਧੀਆ ਕਾਰਗਰ ਤਰੀਕਾ ਹੈ, ਵਰਤਿਆ ਹੋਇਆ ਤਰੀਕਾ ਹੈ ਤੇ ਕਾਮਯਾਬ ਤਰੀਕਾ ਹੈ। ਤੁਸੀਂ ਵੀ ਤਰੀਕਾ ਵਰਤ ਕੇ ਤੇ ਇਸ ਤਰ੍ਹਾਂ ਆਪਣੀਆਂ ਜਿਹੜੀਆਂ ਵੇਲਾਂ ਨੇ ਇਹਨਾਂ ਤੋਂ ਫਲ ਲੈ ਸਕਦੇ ਹੋ ਤੇ ਲਾਭ ਲੈ ਸਕਦੇ ਹੋ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜਿਹੜਾ ਦੂਜਾ ਤਰੀਕਾ ਹੈ ਵੀ ਉਹ ਤਰੀਕਾ ਕੀ ਹੈ ਤੇ ਉਹ ਵੀ ਵਰਤਣਾ ਨਾਲ। ਇਹ ਤਾਂ ਤਰੀਕਾ ਕੰਮ ਕਰੂਗਾ ਹੀ ਕਰੂਗਾ, ਉਹ ਡਬਲ ਤਰੀਕਾ ਜਿਹੜਾ ਆਪਾਂ ਦੂਜਾ ਦੱਸਿਆ ਕੰਮ ਕਰੂਗਾ ਤੇ ਉਹਦੇ ਤੋਂ ਆਪਾਂ ਜਿਹੜਾ ਜ਼ਿਆਦਾ ਲਾਭ ਹੋਰ ਲੈ ਸਕੀਏ, ਤੇ ਉਹਦੇ ਬਾਰੇ ਵੀ ਆਪਾਂ ਤੁਹਾਨੂੰ ਦੱਸਦੇ ਹਾਂ ਜੀ। ਤੇ ਜਿਹੜਾ ਦੂਜਾ ਤਰੀਕਾ ਆਪਾਂ ਦੱਸਿਆ ਜੀ, ਉਹ ਤਰੀਕੇ ਬਾਰੇ ਦਿੰਦੇ ਹਾਂ ਤੁਹਾਨੂੰ ਜਾਣਕਾਰੀ। ਜਿਵੇਂ ਤੁਸੀਂ ਮੇਰੇ ਹੱਥ ਦੇ ਵਿੱਚ ਦੇਖ ਰਹੇ ਹੋ, ਇਹ ਹੈ ਜੀ ਗੁੱਗਲ। ਇਹ ਗੁੱਗਲ ਹੈ ਜਿਹੜੀ ਤੁਹਾਨੂੰ ਆਮ ਕਰਿਆਨੇ ਦੀ ਦੁਕਾਨ ਤੋਂ ਜਾਂ ਪੰਸਾਰੀ ਤੋਂ ਮਿਲ ਜੇਗੀ। ਤੇ ਇਹ ਜਿਵੇਂ ਮੇਰੇ ਹੱਥ ਦੇ ਵਿੱਚ ਵੇਖ ਰਹੇ ਹੋ ਤੁਸੀਂ, ਇਹ 10 ਕੁ ਰੁਪਈਆਂ ਦੀ ਗੁੱਗਲ ਹੈ। ਤੇ ਤੁਸੀਂ ਵੀ ਕਰਨਾ, ਇੰਨੀ ਕੁ ਲੈ ਲੈਣੀ ਹੈ, 10 ਰੁਪਈਆਂ ਦੀ ਗੁੱਗਲ ਬਹੁਤ ਹੈ। ਤੇ ਅਗਲਾ ਕੰਮ ਜਿਹੜਾ ਆਪਾਂ ਕਰਨਾ ਹੈ ਜੀ, ਉਹ ਇਹ ਕਰਨਾ ਹੈ ਵੀ ਜਿਵੇਂ ਸ਼ਾਮ ਜਿਹੇ ਦੇ ਟਾਈਮ ਜਦੋਂ ਸੂਰਜ ਢਲ ਜਾਂਦਾ ਹੈ ਤੇ ਥੋੜ੍ਹਾ ਥੋੜ੍ਹਾ ਹਨੇਰਾ ਜਿਹਾ ਹੋਣ ਲੱਗ ਜਾਂਦਾ ਹੈ, ਤਾਂ ਤੁਸੀਂ ਉਦੋਂ ਇਸ ਨੂੰ ਵਰਤਣਾ ਹੈ। ਤੇ ਆਪਾਂ ਕੀ ਕਰਨਾ ਹੈ ਵੀ ਜਿਵੇਂ ਇੱਕ ਸੁੱਕਾ ਗੋਹਾ ਲੈ ਲੈਣਾ ਹੈ ਤੇ ਉਸ ਨੂੰ ਬਾਲ ਕੇ ਉਸ ਉੱਪਰ ਅੱਗ ਬਣਾ ਕੇ ਤਾਂ ਇਸ ਨੂੰ ਆਪਾਂ ਕੁੱਟ ਲੈਣਾ ਤੇ ਉਸ ਗੋਹੇ ਦੇ ਉੱਪਰ ਬਲਦੀ ਹੋਈ ਜਿਹੜੀ ਵੀ ਅੱਗ ਹੈ ਤੇ ਧੁਖਦਾ ਹੋਵੇ, ਉਸ ਦੇ ਉੱਪਰ ਪਾ ਲੈਣਾ। ਤੇ ਦੂਜੀ ਚੀਜ਼ ਪਾਣੀ ਹੈ ਜੀ, ਉਹ ਪਾਣੀ ਹੈ ਜੀ ਆਪਾਂ ਥੋੜ੍ਹੀ ਜਿਹੀ ਪਾ ਲੈਣੀ ਹੈ ਉੱਪਰ ਜਵੈਣ। ਤਾਂ ਉਹ ਦੋਵੇਂ ਚੀਜ਼ਾਂ ਨੇ ਜਿਹੜੀਆਂ, ਅਜਵਾਇਣ ਪਾ ਕੇ ਤਾਂ ਇਹਨੂੰ ਆਪਣੀਆਂ ਜਿਹੜੀਆਂ ਵੇਲਾਂ ਨੇ ਇਹਨਾਂ ਦੇ ਕੋਲ ਧਰ ਦੇਣਾ, ਕਿਉਂਕਿ ਜਿਹੜੀ ਇਹਦੀ ਖੁਸ਼ਬੂ ਹੁੰਦੀ ਹੈ ਉਹ ਬਹੁਤ ਹੀ ਵਧੀਆ ਕੰਮ ਕਰਦੀ ਹੈ ਇਹਨਾਂ ਫੁੱਲਾਂ 'ਤੇ ਅਤੇ ਫਲ 'ਤੇ, ਤੇ ਆਪਾਂ ਨੂੰ ਬਹੁਤ ਹੀ ਜ਼ਿਆਦਾ ਇਹਦਾ ਵੀ ਹੈ ਜਿਹੜਾ ਲਾਭ ਹੁੰਦਾ ਹੈ। ਤੇ ਜਿਵੇਂ ਆਪਾਂ ਦੇਖ ਸਕਦੇ ਹਾਂ ਵੀ ਜਿਹੜਾ ਇਹ ਗੁੱਗਲ ਵਾਲਾ ਤਰੀਕਾ ਹੈ, ਇਹ ਬਹੁਤ ਹੀ ਪੁਰਾਣਾ ਤਰੀਕਾ ਹੈ। ਜਿਵੇਂ ਆਪਣੇ ਬਜ਼ੁਰਗ ਹੁੰਦੇ ਸਨ ਤਾਂ ਉਹ ਪਹਿਲੇ ਸਮਿਆਂ ਦੇ ਵਿੱਚ ਇਹ ਤਰੀਕਾ ਵਰਤ ਕੇ ਤੇ ਆਪਣੀ ਜਿਹੜੀ ਸਬਜ਼ੀ ਸੀ ਉਹ ਤੋਂ ਲਾਭ ਲੈਂਦੇ ਸਨ ਤੇ ਫੁੱਲ ਵੀ ਨਹੀਂ ਹਨ ਝੜਦੇ ਤੇ ਜਿਹੜਾ ਮਤਲਬ ਫਲ ਬਣਦਾ ਸੀ ਉਹ ਡਿੱਗਦਾ ਨਹੀਂ ਸੀ ਤੇ ਖਰਾਬ ਨਹੀਂ ਸੀ ਹੁੰਦਾ। ਤਾਂ ਜਿਹੜਾ ਇਹ ਤਰੀਕਾ ਹੈ ਬਾਈ ਜੀ, ਇਹ ਵੀ ਤਰੀਕਾ ਬਹੁਤ ਜ਼ਿਆਦਾ ਕਾਮਯਾਬ ਹੈ। ਤਾਂ ਤੁਸੀਂ ਇਸ ਤਰ੍ਹਾਂ ਆਪਣੀਆਂ ਵੇਲਾਂ ਨੂੰ, ਮਤਲਬ ਜਿਵੇਂ ਆਪਾਂ ਕਹਿ ਦਿੰਦੇ ਹਾਂ ਧੂਣੀ ਦੇਣੀ ਹੈ, ਸ਼ਾਮ ਦੇ ਟਾਈਮ ਧੂਣੀ ਦੇਣੀ ਹੈ, ਤਾਂ ਆਪਾਂ ਨੂੰ ਜਿਹੜਾ ਉਹਦਾ ਪੂਰਾ ਲਾਭ ਮਿਲੇਗਾ। ਤਾਂ ਤੁਸੀਂ ਆਪ ਹੀ ਕਰਕੇ ਵੇਖਿਓ, ਬਹੁਤ ਹੀ ਜ਼ਿਆਦਾ ਕਾਰਗਰ ਤਰੀਕਾ ਹੈ। ਤੇ ਬਾਕੀ ਜਿਹੜੀਆਂ ਇਹ ਵੇਲਾਂ ਨੇ ਜੀ, ਇਹਨਾਂ ਦੀ ਦੇਖਭਾਲ ਵੀ ਪੂਰੀ ਰੱਖਣੀ ਹੈ, ਯਾਨੀ ਕਿ ਇਹਨਾਂ ਦਾ ਜਿਹੜਾ ਇਹਨਾਂ ਦੀ ਖੁਰਾਕ ਹੈ, ਖਾਦ ਹੈ, ਉਹ ਇਹਨਾਂ ਨੂੰ ਟਾਈਮ 'ਤੇ ਪਾਉਣੀ ਹੈ। ਤੇ ਜਿਹੜਾ ਸਭ ਤੋਂ ਜ਼ਰੂਰੀ ਅੱਜ ਕੱਲ੍ਹ ਕੰਮ ਹੁੰਦਾ ਵੀ ਜਿਵੇਂ ਆਪਾਂ ਦੇਖ ਸਕਦੇ ਹਾਂ ਵੀ ਗਰਮੀ ਬਹੁਤ ਹੀ ਜ਼ਿਆਦਾ ਵੱਧ ਗਈ ਹੈ, ਤਾਂ ਬਾਹਰ ਦਾ ਜਿਹੜਾ ਟੈਂਪਰੇਚਰ ਹੈ 45-46 ਹੋ ਗਿਆ। ਤੇ ਜਿਹੜੀਆਂ ਇਹ ਵੇਲਾਂ ਹੁੰਦੀਆਂ ਨੇ, ਇਹਨਾਂ ਨੂੰ ਪਾਣੀ ਦੀ ਅੱਜ ਕੱਲ੍ਹ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਤੇ ਇਸ ਕਰਕੇ ਜਿਹੜਾ ਇਹ ਵੇਲਾਂ ਨੇ, ਇਹ ਕੱਦੂ ਦੀ ਵੇਲ ਜਾਂ ਕਾਲੀ ਤੋਰੀ, ਇਹਨਾਂ ਦੋਵੇਂ ਵੇਲਾਂ ਨੂੰ ਤੁਸੀਂ ਪਾਣੀ ਟਾਈਮ ਟੂ ਟਾਈਮ ਲਾਉਂਦੇ ਰਹਿਣਾ। ਤੇ ਇਸ ਕਰਕੇ ਜਿਹੜੀ ਇਹਨਾਂ ਦੀ ਇਹ ਵੀ ਦੇਖਭਾਲ ਜ਼ਰੂਰੀ ਕਰਨੀ ਹੈ, ਕਿਉਂਕਿ ਜਿਹੜੀ ਇਹ ਵੇਲ ਹੁੰਦੀ ਹੈ ਇਹਦੀ ਜੜ੍ਹ ਦੇ ਥੱਲੇ ਨਮੀ ਜ਼ਰੂਰੀ ਰੱਖਣੀ ਚਾਹੀਦੀ ਹੈ, ਕਿਉਂਕਿ ਜਿਹੜੀ ਗਰਮੀ ਹੈ ਬਹੁਤ ਜ਼ਿਆਦਾ ਪੈ ਰਹੀ ਹੈ। ਤਾਂ ਇਸ ਦੇ ਜਿਵੇਂ ਕਈ ਵਾਰ ਆਪਾਂ ਦੇਖਦੇ ਹਾਂ ਵੀ ਪਾਣੀ ਲੇਟ ਲਾਉਂਦੇ ਹਾਂ ਤਾਂ ਜਿਹੜੀ ਥੱਲੇ ਵਾਲੀ ਮਿੱਟੀ ਹੈ ਸੁੱਕ ਜਾਂਦੀ ਹੈ, ਤੇ ਇਸ ਕਾਰਨ ਤੋਂ ਵੀ ਜਿਹੜੀ ਹੈ ਮਤਲਬ ਆਪਣੀ ਵੇਲ ਹੈ ਉਹਦੇ ਵਿੱਚ ਕਮੀ ਆ ਜਾਂਦੀ ਹੈ ਤੇ ਫਲ ਤੇ ਫੁੱਲ ਜਿਹੜੇ ਨੇ ਉਹ ਝੜਨ ਲੱਗ ਜਾਂਦਾ ਹੈ। ਤੇ ਸਭ ਤੋਂ ਜ਼ਰੂਰੀ ਇਹ ਵੀ ਕੰਮ ਹੈ ਅੱਜ ਕੱਲ੍ਹ ਗਰਮੀ ਦੇ ਵਿੱਚ ਤੁਸੀਂ ਇਹਦੀ ਪਾਣੀ ਦੀ ਵੀ ਗੌਰ ਰੱਖਣੀ ਹੈ, ਤਾਂ ਕਿ ਜਿਹੜੀ ਇਹਦੀ ਥੱਲੇ ਵਾਲੀ ਮਿੱਟੀ ਹੈ ਪਾਣੀ ਦੇ ਨਾਲ ਉਹਦੇ ਥੱਲੇ ਨਮੀ ਰਵੇ। ਤੇ ਇਹ ਦਿੱਤੀ ਜੀ ਆਪਾਂ ਜਾਣਕਾਰੀ। ਜੇ ਜਾਣਕਾਰੀ ਵਧੀਆ ਲੱਗੀ ਤਾਂ ਥੱਲੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਤੇ ਇੱਕ ਜਿਹੜਾ ਆਪਣਾ ਚੈਨਲ ਹੈ ਇਹਨੂੰ ਸਬਸਕ੍ਰਾਈਬ ਕਰ ਲਿਓ, ਤਾਂ ਕਿ ਜਿਹੜੀ ਆਪਾਂ ਇਹੋ ਜਿਹੀ ਕੋਈ ਵੀ ਜਾਣਕਾਰੀ ਵਾਲੀ ਵੀਡੀਓ ਪਾਈਏ ਤੇ ਤੁਹਾਡੇ ਕੋਲ ਪਹਿਲਾਂ ਪਹੁੰਚ ਸਕੇ ਤੇ ਤੁਹਾਨੂੰ ਉਹਦਾ ਲਾਭ ਮਿਲ ਸਕੇ। ਤੇ ਹੁਣ ਦਿਓ ਜੀ ਇਜਾਜ਼ਤ, ਆਪਾਂ ਵਧੀਆ ਜਿਹੀ ਕੋਈ ਸਬਜ਼ੀਆਂ ਬਾਰੇ ਜਾਣਕਾਰੀ ਲੈ ਕੇ ਫੇਰ ਹਾਜ਼ਰ ਹੋਵਾਂਗੇ। ਧੰਨਵਾਦ ਜੀ।